ਪੰਜਾਬ ਦੇ ਕਿਸਾਨ ਜੇਕਰ ਗੱਲ ਕਰੀਏ ਤਾਂ ਉਹ ਜਦ ਆਪਣੀ ਫਸਲ ਮੰਡੀਆਂ ਦੇ ਵਿੱਚ ਲੈ ਕੇ ਪਹੁੰਚਦਾ ਤਾਂ ਉਸਨੂੰ ਮੌਸਮ ਦੀ ਚਿੰਤਾ ਹਰ ਵੇਲੇ ਸਤਾਉਂਦੀ ਹੈ। ਪਰ ਪੰਜਾਬ ਸਰਕਾਰ ਹੁਣ ਕਿਸਾਨ ਅਤੇ ਕਿਸਾਨਾਂ ਦੀ ਮੰਡੀਆਂ ਵਿੱਚ ਆਉਣ ਵਾਲੀ ਫਸਲ ਨੂੰ ਧੁੱਪ ਅਤੇ ਬਰਸਾਤ ਤੋਂ ਬਚਾਉਣ ਲਈ ਹਰੇਕ ਯਤਨ ਕਰਨ 'ਚ ਲੱਗੀ ਹੋਈ ਹੈ। ਮੈਂ ਤੁਹਾਡਾ ਆਪਣਾ ਰਜੇਸ਼ ਗੁਲਜ਼ਾਰ ਤੇ ਤੁਸੀਂ ਵੇਖ ਰਹੇ ਹੋ ਇਨਸਾਈਡ ਸਟੋਰੀ ਨਿਊਜ਼ ਚੈਨਲ। ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਕਿਸਾਨਾਂ ਲਈ 4 ਕਰੋੜ ਰੁਪਏ ਦੀ ਲਾਗਤ ਦੇ ਨਾਲ ਫਰੀਦਕੋਟ ਦੀ ਸ਼ਹਿਰੀ ਦਾਣਾ ਮੰਡੀ ਵਿੱਚ ਚਾਰ ਵੱਡੇ ਸ਼ੈੱਡ ਬਣਾਉਣ ਦੀ ਰਸਮੀ ਸ਼ੁਰੂਆਤ ਕਰਵਾਉਣ ਜਾ ਰਹੇ ਹਨ, ਤਾਂ ਕਿ ਕਿਸਾਨਾਂ ਨੂੰ ਮੰਡੀਆਂ ਵਿੱਚ ਬਰਸਾਤ ਦੇ ਦਿਨਾਂ 'ਚ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਤੋਂ ਇਲਾਵਾ ਕਿਸਾਨਾਂ ਨੂੰ ਇਨ੍ਹਾਂ ਸ਼ੈੱਡਾਂ ਵਿੱਚ ਪੰਜਾਬ ਸਰਕਾਰ ਹਰ ਸਹੂਲਤ ਦੇਣ ਦੇ ਵੀ ਇੰਤਜ਼ਾਮ ਕਰਦੀ ਹੋਈ ਵਿਖਾਈ ਦੇ ਰਹੀ ਹੈ। ਵੇਖੋ ਸਾਡੀ ਇਹ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਦਾ ਸਮਾਂ ਹੈ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਮੰਡੀਆਂ ਜਦੋਂ ਅਨਾਜ ਆਉਂਦਾ ਤਾਂ ਅਨਾਜ ਨੂੰ ਸਾਂਭਣ ਵਾਸਤੇ ਜਾਂ ਕੋਈ ਬਾਰਿਸ਼ ਪੈ ਜਾਂਦੀ ਹੈ ਤਾਂ ਉਦੋਂ ਸਾਨੂੰ ਬਹੁਤ ਵੱਡੀ ਮੁਸੀਬਤ ਜਿਹੜੀ ਆਉਂਦੀ ਹੈ। ਫਰੀਦਕੋਟ ਦੀ ਜਿਹੜੀ ਸਾਡੀ ਸ਼ਹਿਰ ਦੀ ਮੰਡੀ ਹੈ, ਇਹਦੇ ਵਾਸਤੇ ਅਸੀਂ ਚਾਰ ਵੱਡੇ ਸ਼ੈੱਡ ਹੈ ਜਿਨ੍ਹਾਂ ਦਾ ਲਗਭਗ 4 ਕਰੋੜ ਰੁਪਈਆ ਖਰਚਾ ਆਉਣਾ, 4 ਕਰੋੜ ਤੋਂ ਉੱਪਰ ਆਉਣਾ। ਤਾਂ ਨਾਲ ਹੀ ਦੋ ਛੋਟੇ ਸ਼ੈੱਡ ਆ ਜਿੱਥੇ ਕਿਸਾਨਾਂ ਦੇ ਬੈਠਣ ਵਾਸਤੇ ਪਿੰਡਾਂ ਦੇ ਵਿੱਚ ਹੈ, 14 ਲੱਖ ਰੁਪਈਏ ਦੀ ਲਾਗਤ ਨਾਲ ਉਹ ਜਿਹੜੇ ਉਹ ਸ਼ੈੱਡ ਅਸੀਂ ਬਣਾ ਰਹੇ ਹਾਂ। ਇਹ ਸਾਰੇ ਦੇ ਸਾਰੇ ਸ਼ੈੱਡ ਆ ਜਿਹੜੇ ਇਹ ਕਣਕ ਦਾ ਆਉਣ ਤੋਂ ਪਹਿਲਾਂ ਪਹਿਲਾਂ ਤਿਆਰ ਹੋ ਜਾਣਗੇ। ਇਹਦੇ ਵਿੱਚ ਬਕਾਇਦਾ ਲਾਈਟਿੰਗ, ਹੋਰ ਵੀ ਜਿਹੜੀਆਂ ਸਹੂਲਤਾਂ ਕਿਸਾਨਾਂ ਦੇ ਬੈਠਣ ਵਾਸਤੇ ਜਾਂ ਅਨਾਜ ਨੂੰ ਰੱਖਣ ਵਾਸਤੇ ਜਿਹੜੀਆਂ ਉਹ ਸਾਰੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ।